ਰੈਡੀ। ਬਹਾਰ ਦਾ ਮੌਸਮ ਆਉਣ ਵਾਲਾ ਹੈ। ਇਸ ਮੌਸਮ ਵਿੱਚ ਦਰੱਖਤ ਬੂਟੇ ਹਰੇ-ਭਰੇ ਹੋਣ ਲਈ ਅੰਗੜਾਈ ਲੈ ਰਹੇ ਹਨ। ਨਾ ਜ਼ਿਆਦਾ ਠੰਢ ਹੈ ਅਤੇ ਨਾ ਗਰਮੀ। ਵਧੇਰੇ ਗਰਮੀ ਵਿੱਚ ਘਾਹ ਸੜ ਜਾਂਦਾ ਹੈ। ਪੌਦਿਆਂ ਦਾ ਵਧਣਾ ਰੁਕ ਜਾਂਦਾ ਹੈ। ਸੁਹਾਵਣੇ ਮੌਸਮ ਵਿੱਚ ਮਾਲੀ ਸੰਜੇ ਨਵੇਂ ਪੌਦੇ ਲੈ ਕੇ ਗਿਆ ਹੈ। ਉਸ ਦਾ ਬਾਪ ਨੇੜੇ ਕਸਬੇ ਵਿੱਚ ਨਰਸਰੀ ਚਲਾਉਂਦਾ ਹੈ। ਕਲੋਨੀ ਦੇ ਲੋਕ ਸੰਜੇ ਨੂੰ ਉਡੀਕਦੇ ਰਹਿੰਦੇ ਹਨ। ਰੀਨਾ ਨੇ ਵੇਖਿਆ ਕਿ ਉਹਨਾਂ ਦੇ ਗਮਲਿਆਂ ਵਿੱਚ ਮੌਸਮੀ ਫੁੱਲ ਸੁੱਕ-ਸੜ ਗਏ ਹਨ। ਉਹ ਗਮਲਿਆਂ ਵਿੱਚ ਨਵੇਂ ਫੁੱਲ ਲਗਾਉਣ ਬਾਰੇ ਕਾਫ਼ੀ ਦਿਨਾਂ ਤੋਂ ਸੋਚ ਰਹੀ ਸੀ। ਫੁੱਲਾਂ ਦੇ ਨਾਲ-ਨਾਲ ਉਹ ਕੋਈ ਫਲਦਾਰ ਬੂਟਾ ਵੀ ਲਗਾਉਣ ਬਾਰੇ ਸੋਚਦੀ ਹੈ। ਸੰਜੇ ਮਾਲੀ ਨੂੰ ਗਲੀ ਵਿੱਚ ਹੋਕਾ ਦਿੰਦਿਆਂ ਵੇਖ ਕੇ ਉਹਦਾ ਚਿਹਰਾ ਖਿੜ ਗਿਆ ਹੈ। ਉਸ ਨੇ ਹਾਕ ਮਾਰ ਕੇ ਗੇਟ ਮੂਹਰੇ ਸੱਦ ਲਿਆ ਹੈ। ਰੀਨਾ ਪਾਣੀ ਦਾ ਗਲਾਸ ਦੇ ਕੇ ਪੁੱਛਦੀ ਹੈ, "ਸੰਜੇ, ਕੋਈ ਫਲਾਂ ਵਾਲਾ ਪੌਦਾ ਵੀ ਲੈ ਕੇ ਆਇਆ ਹੈਂ ਜਾਂ ਨਹੀਂ?" ਜੀ ਬੀਬੀ ਜੀ, ਬਹੁਤ ਸੁੰਦਰ ਬੂਟੇ ਹਨ। ਜੋ ਘਰ ਵਿੱਚ ਮਹਿਕਾਂ ਖਿਲਾਰ ਦੇਣਗੇ।" ਸੰਜੇ ਕਹਿੰਦਾ ਹੈ। ਜਿੰਮੀ ਦੌੜਦਾ ਹੋਇਆ ਅੰਦਰੋਂ ਬਾਹਰ ਆਉਂਦਾ ਹੈ, "ਮੰਮਾ ਜੀ, ਕੌਣ ਆਇਆ ਹੈ?" ਰੀਨਾ ਕਹਿੰਦੀ ਹੈ, "ਮਾਲੀ ਆਇਆ ਹੈ।" ਇਹਨੂੰ ਵੀ ਪਤਾ ਲੱਗ ਜਾਂਦਾ ਹੈ ਕਿ ਕਲੋਨੀ ਫੁੱਲਾਂ ਦੀ ਮਹਿਕ ਲਈ ਤਰਸੀ ਪਈ ਹੈ। ਜਿੰਮੀ ਨੂੰ ਅਮਰੂਦ ਬਹੁਤ ਪਸੰਦ ਹਨ। ਮਾਲੀ ਕੋਲ ਜਾ ਕੇ ਉਸ ਨੂੰ ਪੁੱਛਦਾ ਹੈ, "ਸੰਜੇ ਅੰਕਲ ਜੀ, ਤੁਹਾਡੇ ਕੋਲ ਅਮਰੂਦ ਦਾ ਬੂਟਾ ਵੀ ਹੈ?"
ਮਾਲੀ ਸੰਜੇ ਆਪਣੀ ਟੋਕਰੀ ਵਿੱਚੋਂ ਫੁੱਲਾਂ ਦੇ ਬੂਟਿਆਂ ਵਿੱਚੋਂ ਅਮਰੂਦ ਲੱਭਣ ਲੱਗ ਪੈਂਦਾ ਹੈ ਡੰਡੀ। ਰੀਨਾ ਖਾਲੀ ਹੋ ਗਏ ਗਮਲਿਆਂ ਨੂੰ ਇੱਧਰ-ਉੱਧਰ ਕਰਨ ਲੱਗ ਪੈਂਦੀ ਹੈ ਡੰਡੀ। ਉਹ ਕਿਆਰੀ ਪੱਧਰੀ ਕਰਕੇ ਕਹਿੰਦੀ ਹੈ, "ਜਿੰਮੀ ਪੁੱਤ, ਆਪਾਂ ਅਮਰੂਦ ਆਪ ਲਗਾਵਾਂਗੇ ਅਤੇ ਪਾਣੀ ਪਾ ਕੇ ਵੱਡਾ ਕਰਾਂਗੇ ਡੰਡੀ। ਮਾਲੀ ਨੇ ਧਿਆਨ ਨਾਲ ਹੌਲੀ ਜਿਹੇ ਅਮਰੂਦ ਦਾ ਬੂਟਾ ਚੁੱਕਿਆ। "ਦੱਸੋ ਕਿੱਥੇ ਲਗਾਉਣਾ ਹੈ ਪ੍ਰਸ਼ਨ ਚਿੰਨ੍ਹ? ਜਿੰਮੀ ਕਿਆਰੀ ਵਿੱਚ ਬੈਠ ਜਾਂਦਾ ਹੈ। "ਆਜੋ ਆਜੋ, ਆਪਾਂ ਇੱਥੇ ਹੀ ਲਗਾਉਣਾ ਡੰਡੀ। ਜਿੰਮੀ ਆਪਣੇ ਨਿੱਕੇ-ਨਿੱਕੇ ਹੱਥਾਂ ਨਾਲ ਮਿੱਟੀ ਪੁੱਟਣ ਲੱਗ ਪੈਂਦਾ ਹੈ ਡੰਡੀ। ਉਹ ਬੂਟੇ ਦੇ ਕੋਮਲ ਪੱਤਿਆਂ ਨੂੰ ਪਿਆਰ ਨਾਲ ਪਲੋਸਦਾ ਹੈ ਡੰਡੀ। ਨੱਕ ਕੋਲ ਨੂੰ ਕਰਕੇ ਪੱਤਿਆਂ ਵਿੱਚੋਂ ਮਹਿਕ ਲੈਂਦਾ ਹੈ ਡੰਡੀ। "ਮੰਮੀ, ਮੈਂ ਹੀ ਸ਼ਾਮ ਨੂੰ ਪਾਣੀ ਪਾਇਆ ਕਰਨਾ ਡੰਡੀ। ਮਾਲੀ ਬੱਚੇ ਦੀਆਂ ਗੱਲਾਂ ਸੁਣ ਕੇ ਹੱਸ ਪੈਂਦਾ ਹੈ। "ਮੈਡਮ ਜੀ, ਅੱਜ-ਕੱਲ੍ਹ ਦੇ ਬੱਚੇ ਤਾਂ ਮੋਬਾਈਲ ਨਾਲ ਹੀ ਚਿੰਬੜੇ ਰਹਿੰਦੇ ਨੇ, ਤੁਹਾਡਾ ਬੱਚਾ ਬੂਟਿਆਂ ਦੀਆਂ ਗੱਲਾਂ ਕਰਦਾ ਹੈ ਡੰਡੀ। ਇਹ ਚੰਗੀ ਗੱਲ ਹੈ ਡੰਡੀ। ਮਾਲੀ ਹੱਥ ਵਿੱਚ ਫੜੇ ਖੁਰਪੇ ਨਾਲ ਡੂੰਘਾ ਟੋਆ ਪੁੱਟ ਦਿੰਦਾ ਹੈ ਡੰਡੀ। ਜਿੰਮੀ ਅਮਰੂਦ ਦਾ ਬੂਟਾ ਲੈ ਕੇ ਖੜ੍ਹ ਜਾਂਦਾ ਹੈ ਡੰਡੀ। ਮਾਲੀ ਕਹਿਣ ਲੱਗਦਾ ਹੈ, "ਚੱਲ ਹੁਣ ਸਿੱਧਾ ਕਰਕੇ ਬੂਟਾ ਟੋਏ ਵਿੱਚ ਰੱਖ ਦੇ ਡੰਡੀ।